ਇਸ ਕੱਖਿਆ ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਹਰਿਆਣਾ ਪ੍ਰਦੇਸ਼, ਸੱਤਵੀਂ ਜਮਾਤ ਦੀ ਕਿਤਾਬ ਦੂਜਾ ਪੜਾਅ ਦਾ ਪਾਠ ਨੰਬਰ 12। ਆ ਇੱਕ ਲੇਖ ਹਨ, ਇਹਦੇ ਲੇਖਕ ਹਨ ਧਨੀ ਰਾਮ ਚਾਤ੍ਰਿਕ। ਹਰਿਆਣਾ ਪ੍ਰਦੇਸ਼ ਦੇ ਬਾਰੇ ਮੈਂ ਤੁਹਾਨੂੰ ਪਿੱਛੇ ਵਾਲੀ ਕੱਖਿਆ ਵਿੱਚ ਦੱਸਿਆ ਸੀ। ਇਹਦੀ ਸਥਾਪਨਾ 1 ਨਵੰਬਰ 1966 ਵਿੱਚ ਹੋਈ ਸੀ। ਇਹ ਪੰਜਾਬ ਪ੍ਰਾਂਤ ਤੋਂ ਅਲੱਗ ਹੋਇਆ ਸੀ। ਇਹਦੇ ਵਿੱਚ ਘੱਗਰ, ਯਮੁਨਾ ਆਦਿ ਨਦੀਆਂ ਇੱਥੇ ਦੀ ਪ੍ਰਮੁੱਖ ਨਦੀਆਂ ਹਨ। ਇੱਥੇ ਭਗਤ ਫੂਲ ਸਿੰਘ ਮਹਿਲਾ ਵਿਸ਼ਵ ਵਿਦਿਆਲਿਆ ਇੱਥੇ ਸਥਾਪਨਾ ਕੀਤੀ ਗਈ ਸੀ। ਇੱਥੇ ਮਹਾਭਾਰਤ ਦਾ ਯੁੱਧ ਹੋਇਆ ਸੀ। ਇਹਨਾਂ ਬਾਰੇ ਮੈਂ ਤੁਹਾਨੂੰ ਪਿੱਛੇ ਵਾਲੀ ਕੱਖਿਆ ਵਿੱਚ ਦੱਸ ਚੁੱਕਿਆ ਸੀ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਹੋਰ ਦੱਸਾਂਗਾ। ਵੇਖੋ ਜੀ, ਸਾਡਾ ਹਰਿਆਣੇ ਦੇ ਲੋਕ ਗੀਤ, ਹਰਿਆਣੇ ਦੇ ਲੋਕ ਗੀਤ ਸੰਗੀਤ, ਹਰਿਆਣੇ ਦੇ ਜੋ ਲੋਕ ਹੈ, ਗੀਤ ਸੰਗੀਤ ਅਤੇ ਮਨੋਰੰਜਨ ਦੇ ਬੜੇ ਹੀ ਸ਼ੌਕੀਨ ਹਨ। ਜੋ ਹਰਿਆਣਾ ਦੇ ਲੋਕ ਹੈ ਬਈ, ਗੀਤ ਸੰਗੀਤ ਤੇ ਮਨੋਰੰਜਨ ਦੇ ਬੜੇ ਸ਼ੌਕੀਨ ਹਨ। ਉਹਨਾਂ ਨੂੰ ਇੰਨਾ ਵੇਲਾ ਸ਼ੌਕ ਸੀ ਗੀਤ ਸੰਗੀਤ ਦਾ। ਇੱਥੋਂ ਦੇ ਲੋਕ ਗੀਤ ਹਰਿਆਣਵੀ ਬੋਲੀ, ਬਈ ਹਰਿਆਣੇ ਦੇ ਵਿੱਚ ਜਿਹੜੇ ਹਰਿਆਣੇ ਦੇ ਲੋਕ ਗੀਤ ਨੇ, ਉਹ ਹਰਿਆਣਵੀ ਬੋਲੀ ਵਿੱਚ ਗਾਏ ਜਾਂਦੇ ਹਨ। ਇੱਥੇ ਲੋਕ ਨ੍ਰਿਤ ਧਮਾਲ, ਇੱਥੇ ਲੋਕ ਨ੍ਰਿਤ, ਧਮਾਲ, ਸਾਂਗ, ਰਾਗਣੀ, ਗੀਤ, ਘੋੜੀ ਆਦਿ ਲੋਕਾਂ ਦੇ ਮਨੋਰੰਜਨ ਦੇ ਸਾਧਨ ਹਨ। ਬਈ ਇੱਥੋਂ ਦੇ ਲੋਕਾਂ ਦੇ ਮਨੋਰੰਜਨ ਕਿਹੜੇ ਕਿਹੜੇ ਸਾਧਨ ਮੰਨੇ ਗਏ ਨੇ? ਇੱਥੋਂ ਦੇਖੋ, ਇੱਥੇ ਲੋਕ ਨ੍ਰਿਤ, ਧਮਾਲ, ਸਾਂਗ, ਰਾਗਣੀ, ਗੀਤ, ਘੋੜੀ ਆਦਿ ਲੋਕਾਂ ਦੇ ਮਨੋਰੰਜਨ ਦੇ ਸਾਧਨ ਹਨ। ਇਹਨਾਂ ਵਿੱਚ ਜਨਮ ਮਰਨ, ਤੀਜ ਤਿਉਹਾਰ, ਸਾਵਣ ਫੱਗਣ, ਖੇਤੀ ਤੇ ਹਾਸ ਰਸ ਨਾਲ ਸੰਬੰਧਿਤ ਗੀਤ ਮਿਲਦੇ ਨੇ। ਬਈ ਆ ਵੇਖੋ ਜੀ, ਇਹ ਤੋਂ ਜਿਹੜੀ ਸਾਂਗ, ਰਾਗਣੀ, ਘੋੜੀ, ਲੋਕ ਨ੍ਰਿਤ, ਧਮਾਲ, ਇਹ ਲੋਕਾਂ ਦੇ ਮਨੋਰੰਜਨ ਸਾਧਨ ਹਨ। ਇਹਨਾਂ ਵਿੱਚ ਹੋਰ ਵੀ ਹੈਗੇ ਕਿਹੜੇ? ਜਿਹੜੇ ਵੀ ਜਨਮ ਮਰਨ, ਤੀਜ ਤਿਉਹਾਰ, ਸਾਵਣ ਫੱਗਣ, ਖੇਤੀ ਤੇ ਹਾਸ ਰਸ ਨਾਲ ਸੰਬੰਧਿਤ ਗੀਤ ਵੀ ਮਿਲਦੇ ਹਨ। ਇੱਥੇ ਸਾਡੇ ਹਰਿਆਣੇ ਵਿੱਚ ਕਈ ਤਰ੍ਹਾਂ ਦੇ ਤਿਉਹਾਰ ਅਤੇ ਮੇਲੇ ਮਨਾਏ ਜਾਂਦੇ। ਹਰਿਆਣਾ ਵਿੱਚ ਕਈ ਤਰ੍ਹਾਂ ਦੇ ਮੇਲੇ ਤੇ ਤਿਉਹਾਰ ਵੀ ਮਨਾਏ ਜਾਂਦੇ, ਬਈ ਹੋਲੀ ਦਾ ਮੇਲਾ, ਦੀਵਾਲੀ ਦਾ ਮੇਲਾ ਤੇ ਫੱਗਣ ਦਾ ਮੇਲਾ। ਇਹ ਹਰਿਆਣੇ ਵਿੱਚ ਜਿਹੜਾ ਵੀ ਹੋਰ ਵੀ ਕਈ ਤਰ੍ਹਾਂ ਦੇ ਜੋ ਜਨਮਾਸ਼ਟਮੀ ਦਾ ਤਿਉਹਾਰ ਹੁੰਦਾ ਸੀ, ਇਹ ਹਰਿਆਣੇ ਵਿੱਚ ਮਨਾਏ ਜਾਂਦੇ ਹਨ। ਵੇਖੋ, ਇੱਥੇ ਕਈ ਤਰ੍ਹਾਂ ਦੇ ਤਿਉਹਾਰ ਅਤੇ ਮੇਲੇ ਮਨਾਏ ਜਾਂਦੇ ਹਨ, ਜਿਵੇਂ ਵੀ ਕਿ ਹੋਲੀ, ਫਾਗ, ਦੁਸਹਿਰਾ, ਹੋਲੀ, ਫਾਗ, ਦੁਸਹਿਰਾ, ਦੀਵਾਲੀ, ਤੀਜ, ਈਦ ਤੇ ਸ਼ੀਤਲਾ ਮਾਤਾ ਦਾ ਮੇਲਾ। ਸ਼ੀਤਲਾ ਮਾਤਾ ਦਾ ਮੇਲਾ ਕਿੱਥੇ ਲੱਗਦਾ ਸੀ? ਆਹ ਸ਼ੀਤਲਾ ਮਾਤਾ ਦਾ ਮੇਲਾ ਗੁੜਗਾਂਵ ਵਿੱਚ ਲੱਗਦਾ ਸੀ। ਇਹ ਕਪਾਲ ਮੋਚਨ ਦਾ ਮੇਲਾ, ਇਹ ਯਮੁਨਾਨਗਰ ਡਿਸਟ੍ਰਿਕਟ ਵਿੱਚ ਲੱਗਦਾ ਸੀ। ਦੇਖੋ, ਸ਼ੀਤਲਾ ਮਾਤਾ ਦਾ ਮੇਲਾ ਵੇਖੋ ਜੀ, ਇਹ ਕਪਾਲ ਮੋਚਨ ਦਾ ਮੇਲਾ ਇੱਥੇ ਪ੍ਰਸਿੱਧ ਹਨ। ਇੱਥੋਂ ਦੇ ਜਿਹੜੇ ਹਰਿਆਣੇ ਦੇ ਮਰਦਾਂ ਦਾ ਮੁੱਖ ਪਹਿਰਾਵਾ ਕਿਹੜਾ ਸੀ? ਧੋਤੀ, ਕੁਰਤਾ ਤੇ ਪੱਗ ਹਨ। ਹਰਿਆਣਾ ਦੇ ਜੋ ਲੋਕ ਮਰਦ ਹੈ, ਉਹ ਧੋਤੀ, ਕੁਰਤਾ ਤੇ ਪੱਗ ਪਹਿਨਦੇ ਹਨ। ਤੇ ਇੱਥੇ ਦੀ ਜੋ ਜਨਾਨੀਆਂ, ਔਰਤਾਂ ਅੰਦਰ ਕੁਰਤੀ, ਘੱਗਰਾ, ਚੋਲੀ, ਦਾਮਨ ਅਤੇ ਚੁੰਨੀ ਪਹਿਨਣ ਦਾ ਰਿਵਾਜ ਹੈ। ਬਈ ਔਰਤਾਂ ਅੰਦਰ ਕੀ ਬਈ? ਘੱਗਰਾ, ਚੋਲੀ, ਦਾਮਨ ਅਤੇ ਚੁੰਨੀ ਪਹਿਨਣ ਦਾ ਰਿਵਾਜ ਸੀ ਔਰਤਾਂ ਅੰਦਰ। ਪਰ ਹੁਣ ਬਈ ਜਿਹੜਾ ਅੱਜ ਦਾ ਸਮੇਂ ਸੀ, ਅੱਜ ਦੀ ਸਾਡੀ ਨਵੀਂ ਪੀੜ੍ਹੀ ਸੀ, ਨਵੀਂ ਪੀੜ੍ਹੀ ਨਵੇਂ ਪਹਿਰਾਵੇ ਨੂੰ ਅਪਣਾ ਰਹੀ ਸੀ। ਇੱਥੇ ਦੀ ਜਿਹੜੀ ਨਵੀਂ ਪੀੜ੍ਹੀ ਆਈ ਸੀ, ਉਹ ਜਿਹੜੇ ਯੰਗ ਹੈ, ਉਹ ਧੋਤੀ ਕੁਰਤਾ ਨਹੀਂ ਪਹਿਨਦੇ, ਪੈਂਟ ਤੇ ਸ਼ਰਟਾਂ ਤੇ ਟੀ-ਸ਼ਰਟ ਪਾਉਂਦੇ ਹਨ। ਤਾਂ ਇੱਥੇ ਦੀ ਕੁੜੀਆਂ ਹੈ, ਉਹ ਸੂਟ ਸਲਵਾਰ ਤੇ ਪੈਂਟ, ਟੀ-ਸ਼ਰਟ, ਟੋਪ ਇਹ ਕੁੜੀਆਂ ਪਾਉਂਦੀਆਂ ਹਨ। ਇੱਥੇ ਦੀ ਜੋ ਔਰਤਾਂ ਨਵੀਂ, ਜਿਹੜੀ ਨਵੀਂ ਪੀੜ੍ਹੀ ਹੈ, ਉਹ ਇਹਨਾਂ ਨੂੰ ਪਸੰਦ ਨਹੀਂ ਕਰਦੀ। ਤੋ ਇੱਥੇ ਹੀ ਦੱਸਿਆ ਗਿਆ ਸੀ ਕਿ ਵੀ ਪਹਿਰਾਵੇ ਨੂੰ, ਕਿ ਨਵੀਂ ਪੀੜ੍ਹੀ ਨਵੇਂ ਪਹਿਰਾਵੇ ਨੂੰ ਅਪਣਾ ਰਹੀ ਸੀ। ਇੱਥੋਂ ਦੇ ਲੋਕ ਵੱਖ-ਵੱਖ ਤਰ੍ਹਾਂ ਦੇ ਗਹਿਣਿਆਂ ਦੇ ਸ਼ੌਕੀਨ ਹਨ। ਜਿਵੇਂ ਇੱਥੋਂ ਦੇ ਹਰਿਆਣਾ ਦੇ ਲੋਕ ਵੱਖ-ਵੱਖ ਤਰ੍ਹਾਂ ਦੇ ਗਹਿਣਿਆਂ ਦੇ ਸ਼ੌਕੀਨ ਹਨ। ਕੋਈ ਉਂਗਲ ਵਿੱਚ ਅੰਗੂਠੀ ਪਾਉਂਦਾ ਸੀ, ਗਲੇ ਵਿੱਚ ਚੈਨ ਪਾਉਂਦਾ ਸੀ, ਹੱਥ ਵਿੱਚ ਕੜਾ ਪਾਉਂਦਾ ਸੀ। ਇੱਥੇ ਦੇ ਲੋਕਾਂ ਦੇ ਇਹ ਗਹਿਣਿਆਂ ਦੇ ਸ਼ੌਕੀਨ ਹਨ ਹਰਿਆਣਾ ਦੇ ਲੋਕ। ਸਾਡੀ ਅੱਜ ਦੀ ਕਲਾਸ ਇੱਥੇ ਸਮਾਪਤ ਹੋਈ ਸੀ। ਕੱਲ੍ਹ ਨੂੰ ਮਿਲਦੇ ਨਵੀਂ ਕਲਾਸ ਵਿੱਚ ਤੇ ਨਵੇਂ ਵਿਸ਼ੇ ਦੇ ਨਾਲ। ਤੇ ਇਹਦੇ ਲੈਸਨ ਬਾਰੇ ਹੋਰ ਮੈਂ ਤੁਹਾਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਦੱਸਣਾ ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।